ਪਿਛਲੇ 17 ਸਾਲ ਦੇ ਅੰਦਰ 9 ਵਾਰੀ Punjab ਦੀ ਝਾਂਕੀ ਉੱਥੇ ਨਹੀਂ ਆਈ। ਆ ਪਹਿਲੀ ਵਾਰੀ ਨਹੀਂ ਹੋ ਰਿਹਾ। ਜਿਵੇਂ Bhagwant Mann ਜੀ ਕਹਿੰਦੇ ਵੀ ਪਿਛਲੀ ਵਾਰ ਵੀ ਸਾਨੂੰ ਝਾਂਕੀ ਨਹੀਂ ਦਿਖਾਣ ਦਿੱਤੀ ਗਈ, ਐਤਕੀ ਵੀ ਨਹੀਂ ਝਾਂਕੀ ਦਿਖਾਣ ਦਿੱਤੀ ਗਈ। ਆ ਪਿਛਲੇ 17 ਸਾਲ ਤੋਂ 9 ਵਾਰੀ ਝਾਂਕੀ Punjab ਦੀ ਉੱਥੇ ਸ਼ਮੂਲੀਅਤ ਨਹੀਂ ਕੀਤੀ ਗਈ, ਵੱਖ-ਵੱਖ ਕਾਰਨਾਂ ਦੇ ਨਾਲ, ਕਿਉਂਕਿ ਆ ਜਿਹੜਾ ਕੰਮ ਹੈ ਇੱਕ ਬੜਾ ਟਰਾਂਸਪੇਰੈਂਟ ਤਰੀਕੇ ਨਾਲ ਔਨ ਮੈਰਿਟ ਬੇਸਿਸ। ਵੈਸੇ ਵੀ ਹਰੇਕ ਸੂਬੇ ਦੀ, ਸਾਰੇ ਹਿੰਦੁਸਤਾਨ ਦੇ ਸਾਰੇ ਪ੍ਰਾਂਤ, ਸਾਰੇ ਯੂਟੀਜ਼ ਦੀ ਹਰੇਕ ਵਾਰੀ ਹਰੇਕ ਪ੍ਰਾਂਤ ਨੂੰ ਮੌਕਾ ਨਹੀਂ ਮਿਲਦਾ। ਪਰ ਅਸੀਂ ਵੀ ਮੰਨਦੇ ਹਾਂ, ਮੈਂ ਵੀ ਇਸ ਗੱਲ ਨੂੰ ਮੰਨਦਾ ਵੀ Punjab ਦਾ ਬਹੁਤ ਵੱਡਾ ਯੋਗਦਾਨ ਹਿੰਦੁਸਤਾਨ ਦੀ ਆਜ਼ਾਦੀ ਦੀ ਲੜਾਈ ਦੇ ਵਿੱਚ, ਕੁਰਬਾਨੀਆਂ ਦੇ ਵਿੱਚ ਹਮੇਸ਼ਾ ਰਿਹਾ ਹੈ ਤੇ ਇਸ ਗੱਲ ਤੋਂ ਕੋਈ ਕਿਸੇ ਨੂੰ ਝੱਕ ਨਹੀਂ ਇਸ ਮਸਲੇ ਦੇ, ਸਭ ਨੂੰ ਪਤਾ ਹੈ ਤੇ ਹਰੇਕ ਦੇ ਬੱਚੇ ਬੱਚੇ ਦੇ ਹਿੰਦੁਸਤਾਨ ਦੇ ਅੰਦਰ ਇਸ ਗੱਲ ਦਾ ਪਤਾ ਤੇ ਸਾਨੂੰ ਜਗ੍ਹਾ ਮਿਲਣੀ ਚਾਹੀਦੀ ਬਣਦੀ ਹੈ। ਪਰ ਜਿਨ੍ਹਾਂ ਹਾਲਾਤਾਂ ਕਰਕੇ ਰੁਕਦੀ ਹੈ, ਉਹਦੇ ਵਿੱਚ ਐ ਵੀ ਤੁਸੀਂ ਕੋਈ ਨਵੀਂ ਚੀਜ਼ ਲੈ ਕੇ ਆਓ, ਹਰੇਕ ਸਾਲ ਲੈ ਕੇ ਝਾਂਕੀ ਨਾ ਲੈ ਕੇ ਆਓ। ਥੀਮ ਆਫ ਦਾ ਜਿਹੜਾ ਤੁਸੀਂ ਆਪਣਾ ਲੈ ਕੇ ਆਓਗੇ ਟੈਬਲੂ ਉਹਦਾ, ਤੇ ਉਹਦੇ ਵਿੱਚ ਕਿਸ ਤਰ੍ਹਾਂ ਦੀ ਤੁਸੀਂ ਬਣਤਰ ਕੀਤੀ ਹੈ, ਕੀ ਉਹਦੇ ਵਿੱਚ ਤੁਸੀਂ ਪੇਸ਼ ਕਰ ਰਹੇ ਹੋ, ਕਿਹੜਾ ਥੀਮ ਉਹਦੇ ਨਾਲ ਮਿਲਦਾ। ਮੈਂ ਤੁਹਾਨੂੰ ਥੀਮ ਵੀ ਪੜ੍ਹ ਕੇ ਸੁਣਾਉਣਾ ਵੀ ਕਿਹੜੀ ਕਿਹੜੀ ਥੀਮ ਦੇ ਨਾਲ। 2007 ਦੇ ਅੰਦਰ ਖਾਰਜ ਹੋਇਆ, 8 ਦੇ ਅੰਦਰ Punjab ਦੀ ਝਾਂਕੀ ਉੱਥੇ ਦਿਖਾਈ ਗਈ, 9 'ਚ ਨਹੀਂ ਦਿਖਾਈ ਗਈ, 10 ਦੇ ਅੰਦਰ ਖਾਰਜ, 11 ਦੇ ਅੰਦਰ Punjab ਦੇ ਸੱਭਿਆਚਾਰ ਤੇ ਸ਼ਾਦੀ ਦਾ ਜਿਹੜਾ ਮਾਹੌਲ ਇੱਥੇ ਹੈ ਉਹਨੂੰ ਲੈ ਕੇ ਉੱਥੇ ਕੀਤਾ ਗਿਆ। 2012 'ਚ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਝਲਕ ਦਿਖਾਈ ਗਈ। ਫਿਰ ਉਹਦੇ ਬਾਅਦ 2013 'ਚ ਝਾਂਕੀ ਨੇ, Punjab ਦੀ ਝਾਂਕੀ ਨੂੰ ਜਗ੍ਹਾ ਨਹੀਂ ਮਿਲੀ, 14 'ਚ ਨਹੀਂ ਮਿਲੀ, 15 'ਚ ਨਹੀਂ ਮਿਲੀ, 16 'ਚ ਨਹੀਂ ਮਿਲੀ। ਕਿਸੇ ਚੀਫ ਮਿਨਿਸਟਰ ਨੇ, ਚਾਹੇ ਉਹ ਅਕਾਲੀ ਸੀਗੇ ਉਸ ਸਮੇਂ ਦੇ, ਨਾ ਬਾਦਲ ਸਾਹਿਬ ਨੇ ਇਸ ਗੱਲ ਦਾ ਕੋਈ ਇਸ ਗੱਲ ਦਾ ਇਤਰਾਜ਼ ਮੰਨਿਆ, ਜਿੰਨਾ ਕੱਲ Bhagwant Mann ਜੀ ਨੂੰ ਠੇਸ ਲੱਗੀ, ਸਾਰੇ ਸੱਭਿਆਚਾਰ ਦਾ ਉਹਨਾਂ ਦੇ ਉੱਤੇ ਐਡਾ ਵੱਡਾ ਬੋਝ ਪੈ ਗਿਆ Punjab ਦਾ ਵੀ ਉਹ ਕੱਪੜਿਆਂ 'ਚੋਂ ਬਾਹਰ ਹੋਣ ਤਾਈਂ ਗਏ। ਜਿਸ ਕਿਸਮ ਦੀ ਉਹਨਾਂ ਨੇ ਭਾਸ਼ਾ ਇਸਤੇਮਾਲ ਕੀਤੀ, ਮੈਂ ਨਹੀਂ ਸਮਝਦਾ ਵੀ ਇੱਕ ਗਲੀ ਦੇ ਅੰਦਰ ਕੋਈ ਬੰਦਾ ਤੁਰਿਆ ਜਾਂਦਾ ਦਾਰੂ ਦੇ ਨਸ਼ੇ 'ਚ ਡੱਕਿਆ ਹੁੰਦਾ ਉਸ ਕਿਸਮ ਦੀ ਭਾਸ਼ਾ ਨਹੀਂ ਇਸਤੇਮਾਲ ਕਰਦਾ, ਤੇ ਉਹਨਾਂ ਨੇ ਪ੍ਰਧਾਨ ਮੰਤਰੀ ਵਾਸਤੇ ਜਿਸ ਕਿਸਮ ਦੀ ਸ਼ਬਦਾਵਲੀ ਇਸਤੇਮਾਲ ਕੀਤੀ ਹੈ ਉਹ ਜਾਣ।